ਹਰ ਮਹਾਦੇਵ। ਸ਼੍ਰੀ ਮਹਾਕਾਲ ਸ਼ਿੰਗਾਰ ਸੇਵਾ ਸੁਸਾਇਟੀ ਵੱਲੋਂ 13ਵਾਂ ਸ਼ਿਵ ਵਿਵਾਹ ਬੜੇ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਪ੍ਰਾਚੀਨ ਸ਼ਿਵ ਮੰਦਿਰ, ਗਊਸ਼ਾਲਾ ਰੋਡ, ਸ਼ਮਸ਼ਾਨ ਘਾਟ ਦੇ ਵਿੱਚ। ਪ੍ਰਾਚੀਨ ਸ਼ਿਵ ਮੰਦਿਰ, ਗਊਸ਼ਾਲਾ ਸ਼ਮਸ਼ਾਨ ਘਾਟ ਦੇ ਵਿੱਚ 8 ਮਾਰਚ ਨੂੰ। ਔਰ ਸਭ ਤੋਂ ਖੁਸ਼ੀ ਦੀ ਗੱਲ ਹੈਗੀ ਹੈ, ਮਹਾਕਾਲ ਭੈਰਵ ਅਖਾੜੇ ਤੋਂ ਸੁਪਰੀਮੋ ਸਵਾਮੀ ਕੈਲਾਸ਼ਪੁਰੀ ਮਹਾਕਾਲ ਬਾਬਾ ਜੀ ਖੁਦ ਆ ਰਹੇ ਹੈ ਸਾਰੇ ਭਗਤਾਂ ਨੂੰ ਦਰਸ਼ਨ ਦੇਣ ਲਈ, ਤੇ ਸਾਰੇ ਭਗਤਾਂ ਨੂੰ ਖੁੱਲ੍ਹਾ ਨਿਮੰਤਰਣ ਹੈ ਮਹਾਕਾਲ ਬਾਬਾ ਜੀ ਵੱਲੋਂ। ਤੇ ਸਾਰੇ ਭਗਤ ਆਓ ਔਰ ਮਹਾਕਾਲ ਜੀ ਦਰਸ਼ਨ ਕਰੋ, ਆਪਣਾ ਜੀਵਨ ਸਫਲ ਕਰੋ। ਸ਼ਿਵਰਾਤਰੀ ਦੇ ਪਾਵਨ ਅਵਸਰ ਤੇ ਇਹ ਦੁਬਾਰਾ ਮੌਕਾ ਨਹੀਂ ਮਿਲਣਾ, ਕਿਉਂਕਿ ਇਹ ਮਹਾਕਾਲ ਬਾਬਾ ਜੀ ਹਰ ਵਕਤ ਨਹੀਂ ਆਉਂਦੇ। ਇਹ ਤੇ ਕਿਸਮਤ ਵਾਲੇ ਆ ਜਿਨ੍ਹਾਂ ਨੂੰ ਦਰਸ਼ਨ ਹੁੰਦੇ ਆ। ਮਹਾਕਾਲ ਦੀ ਅਸੀਮ ਕਿਰਪਾ ਨਾਲ ਸਾਰਾ ਕੁਝ ਹੀ ਵਧੀਆ ਹੋਣਾ ਹਰ ਕਿਸੇ ਦਾ ਹੀ।
ਰਥ ਯਾਤਰਾ।
ਤੇ ਮਹਾਕਾਲ ਜੀ 8 ਤਰੀਕ, 8 ਮਾਰਚ ਨੂੰ ਤੇ ਰਥ ਤੇ ਸਵਾਰ ਹੋ ਕੇ ਗਊਸ਼ਾਲਾ ਤੋਂ ਰਥ ਤੇ ਸਵਾਰ ਹੋ ਗਏ ਤੇ ਸ਼ਮਸ਼ਾਨ ਘਾਟ ਦੇ ਵਿੱਚ ਆ ਕੇ ਵਿਰਾਜਮਾਨ ਹੋ ਗਏ ਸਾਰੇ ਭਗਤਾਂ ਨੂੰ ਦਰਸ਼ਨ ਦੇਣ ਲਈ। 8 ਮਾਰਚ ਨੂੰ ਇੱਕ ਸਮੇਂ ਹੈਗਾ, 1 ਵਜੇ ਤੇ ਆਪਣਾ ਯਾਤਰਾ ਸ਼ੁਰੂ ਹੋਊਗੀ ਤੇ ਬਾਕੀ ਮਹਾਦੇਵ ਘੰਟੇ ਦੇ ਵਿੱਚ ਵਿੱਚ ਆਪਣਾ ਸ਼ਮਸ਼ਾਨ ਘਾਟ ਮੰਦਿਰ ਪਹੁੰਚੂਗੇ ਔਰ ਭਵਯ ਸਵਾਗਤ ਹੋਊਗਾ। ਸਾਰੇ ਭਗਤਾਂ ਨੂੰ ਖੁੱਲ੍ਹਾ ਨਿਮੰਤਰਣ ਹੈ, ਜਿਹੜਾ ਵੀ ਜਿੱਥੋਂ ਵੀ, ਜ਼ਰੂਰੀ ਨਹੀਂ ਹੈ Ludhiana ਤੋਂ ਹੀ, ਜਿੱਥੋਂ ਦਿਲ ਕਰਦਾ ਆ ਸਕਦਾ, ਖੁੱਲ੍ਹਾ ਨਿਮੰਤਰਣ। ਹਰ ਹਰ ਮਹਾਦੇਵ।
ਸਾਰਿਆਂ ਨੂੰ ਜੈ ਸ਼ੰਕਰ ਜੀ, ਜੈ ਸ਼੍ਰੀ ਸ਼ਾਮ ਜੀ। ਮੈਂ ਤੁਹਾਡਾ ਆਪਣਾ ਨੀਰਜ ਯੈਂਕੀ। ਅੱਜ ਤੁਹਾਨੂੰ ਬੜੀ ਖੁਸ਼ੀ ਵਾਲੀ ਗੱਲ ਦੱਸਣਾ ਜਾ ਰਿਹਾ ਜੀ, ਜੋ ਕਿ ਹਰ ਸਾਲ ਦੀ ਤਰ੍ਹਾਂ ਸ਼੍ਰੀ ਮਹਾਕਾਲ ਸ਼ਿੰਗਾਰ ਸੇਵਾ ਸੁਸਾਇਟੀ ਦੇ ਵੱਲੋਂ ਸਾਲ ਦੇ ਵਿੱਚ ਦੋ ਵਾਰ ਸ਼ਿਵ ਵਿਵਾਹ ਕਰਾਇਆ ਜਾਂਦਾ ਹੈ। ਤੇ ਅੱਜ ਅਸੀਂ ਪਹਿਲਾ ਨਿਮੰਤਰਣ ਆਪਣੇ ਭਗਵਾਨ ਭੋਲੇ ਸ਼ੰਕਰ ਜੀ ਨੂੰ ਦੇਣ ਆਏ ਹਾਂ ਪੂਰੀ ਸੁਸਾਇਟੀ, ਤੇ ਉਹਨਾਂ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਕਾਜ ਪੂਰੇ ਵਧੀਆ ਤਰੀਕੇ ਨਾਲ, ਨੀਤੀ ਵਿਧਾਨ ਨਾਲ ਹੋਣ। ਤੇ Ludhiana ਵਾਸੀਆਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਆਓ ਸਾਰੇ ਆਪਾਂ ਰਲ ਮਿਲ ਕੇ ਭਗਵਾਨ ਭੋਲੇ ਸ਼ੰਕਰ ਜੀ ਦੇ ਵਿਆਹ ਦੇ ਵਿੱਚ ਰੌਣਕਾਂ ਲਗਾਈਏ ਤੇ ਉਹਨਾਂ ਦਾ ਆਸ਼ੀਰਵਾਦ ਲਈਏ। ਤੇ ਦੂਜੀ ਗੱਲ ਇਹ ਹੈ ਵੀ ਸਾਡੇ ਜਿਹੜੇ ਮਹਾਕਾਲ ਜੀ ਦੇ ਭੈਰਵ ਅਖਾੜੇ ਤੋਂ ਸ਼੍ਰੀ ਕੈਲਾਸ਼ਪੁਰੀ ਜੀ ਮਹਾਰਾਜ ਆ ਰਹੇ ਨੇ ਸਾਰੇ ਭਗਤਾਂ ਨੂੰ ਆਪਣਾ ਆਸ਼ੀਰਵਾਦ ਦੇਣ ਲਈ। ਤੇ ਮੈਂ ਸਾਰੇ Ludhiana ਵਾਸੀਆਂ ਨੂੰ ਇਹੀ ਕਹੂੰਗਾ, ਆਓ ਆਪਣੀ ਦਿਲ ਦੀ ਮਨੋਕਾਮਨਾ ਲੈ ਕੇ ਆਓ। ਇਹ ਉਹ ਸਥਾਨ ਹੈ ਜਿੱਥੇ ਹਰ ਇੱਕ ਦੀਆਂ ਝੋਲੀਆਂ ਭਰਦੀਆਂ ਨੇ। ਭਗਵਾਨ ਭੋਲੇ ਸ਼ੰਕਰ ਜੀ ਦੇ ਆਸ਼ੀਰਵਾਦ ਨਾਲ ਸਾਰਿਆਂ ਦੇ ਕਾਜ ਜਿਹੜੇ ਰੁਕੇ ਹੁੰਦੇ ਨੇ, ਪੂਰੇ ਹੁੰਦੇ ਨੇ। ਤੇ ਮੈਂ ਇਹੀ ਕਹੂੰਗਾ Ludhiana ਵਾਸੀਆਂ ਨੂੰ, ਜਿਹੜੇ ਸਾਡੇ ਇਹ ਤੁਹਾਡੇ ਮੀਡੀਆ ਦੇ ਰਾਹੀਂ ਜਿਹੜੇ ਸਾਡੇ ਚੈਨਲ ਨੂੰ ਦੇਖ ਰਹੇ ਨੇ, ਸਾਨੂੰ ਦੇਖ ਰਹੇ ਨੇ, ਤੇ ਉਹਨਾਂ ਨੂੰ ਇਹੀ ਕਹੂੰਗਾ ਵੀ ਆਓ ਭਗਵਾਨ ਭੋਲੇ ਸ਼ੰਕਰ ਜੀ ਦਾ ਆਸ਼ੀਰਵਾਦ ਲਓ ਤੇ ਆਪਣੇ ਦਿਲ ਦੀਆਂ ਮਨੋਕਾਮਨਾ ਪੂਰੀਆਂ ਕਰੋ। ਜਿਹੜੇ ਨਹੀਂ ਦੇਖ ਸਕਦੇ, ਜਿਹੜੇ ਨਹੀਂ ਆ ਸਕਦੇ, ਉਹ ਤੁਸੀਂ ਸਾਡੇ ਉਸ ਦਿਨ ਸਾਡਾ ਲਾਈਵ ਚੈਨਲ ਤੇ ਪੂਰਾ ਟੈਲੀਕਾਸਟ ਸਾਰਾ ਕੁਝ ਹੋਏਗਾ। ਤੁਸੀਂ ਭਗਵਾਨ ਭੋਲੇ ਸ਼ੰਕਰ ਜੀ ਦਾ ਆਪਣਾ ਆਸ਼ੀਰਵਾਦ ਲੈ ਸਕਦੇ ਹੋ। ਸਾਰਿਆਂ ਨੂੰ ਜੈ ਸ਼ੰਕਰ ਜੀ।